ਪੰਜਾਬ PSSSB board ਵੱਲੋਂ ਇੱਕ ਨਵੀਂ ਭਰਤੀ ਆਈ ਹੈ। ਭਰਤੀ ਤੁਹਾਡੀ ਸਟੋਰ ਕੀਪਰ ਤੇ ਹੋਰ ਪੋਸਟਾਂ ਨੇ। ਪੋਸਟਾਂ ਤੁਹਾਡੀ 159 ਪੋਸਟਾਂ ਨੇ। ਇਸ ਪੋਸਟ ਦਾ ਆਨਲਾਈਨ ਫਾਰਮ ਭਰਿਆ ਜਾਏਗਾ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਇਹ ਆਨਲਾਈਨ ਫਾਰਮ ਭਰਵਾ ਸਕਦੇ ਹੋ। ਇਹ ਤੁਹਾਡੀ ਪੋਸਟ ਦਾ ਇਸ਼ਤਿਹਾਰ ਨੰਬਰ ਹੈ। ਪੰਜਾਬ ਸਰਕਾਰ, ਡਾਇਰੈਕਟਰ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਵਿਭਾਗ ਦੀ ਹੋਸਟਲ ਸੁਪਰਡੈਂਟ ਕਮ PTI ਦੀਆਂ 68 ਪੋਸਟਾਂ, ਸਟੋਰ ਕੀਪਰ ਦੀਆਂ 62 ਪੋਸਟਾਂ, ਲਾਇਬ੍ਰੇਰੀਅਨ ਦੀਆਂ 5 ਪੋਸਟਾਂ, ਪਸ਼ੂ ਪਾਲਣ ਵਿਭਾਗ ਦੀ ਆਟੋ ਕਲੇਮ ਆਪਰੇਟਰ ਮਸ਼ੀਨ ਦੀਆਂ ਦੋ ਪੋਸਟਾਂ ਅਤੇ ਸਥਾਨਕ ਸਰਕਾਰ ਵਿਭਾਗ ਦੀ ਜੂਨੀਅਰ ਟੈਕਨੀਸ਼ੀਅਨ ਦੀਆਂ ਸਿਵਲ ਦੀਆਂ 21 ਪੋਸਟਾਂ ਅਤੇ ਜੂਨੀਅਰ ਟੈਕਨੀਸ਼ੀਅਨ ਇਲੈਕਟ੍ਰੀਸ਼ੀਅਨ ਦੀਆਂ ਤਿੰਨ ਅਸਾਮੀਆਂ ਦੀ ਸਿੱਧੀ ਭਰਤੀ ਸੰਬੰਧੀ ਆਨਲਾਈਨ ਐਪਲੀਕੇਸ਼ਨ ਮੰਗ ਕੀਤੀ ਗਈ ਹੈ। ਇਹ ਪੋਸਟਾਂ ਗਰੁੱਪ ਸੀ ਦੀ ਪੋਸਟਾਂ ਨੇ। ਇਹਨਾਂ ਅਸਾਮੀਆਂ ਸੰਬੰਧੀ ਤਨਖਾਹ ਸਕੇਲ, ਉਮਰ ਸੀਮਾ, ਆਨਲਾਈਨ ਅਪਲਾਈ ਕਰਨ ਦਾ ਲਿੰਕ ਆਦਿ ਬੋਰਡ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ।